ਕੌਡੀ, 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 ਕੌਡੀ।
ਸਤੰਬਰ ਦਾ ਦੂਜਾ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਦੁੱਗੇ ਵਾਲਾ ਖੁਸ਼ੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਇੰਗਲੈਂਡ ਦੇ ਸੀਜ਼ਨ 2025 ਦਾ ਇਹ ਸਰਬੋਤਮ ਜਾਫੀ ਰਿਹਾ ਹੈ ਦੁੱਗਿਆਂ ਵਾਲੇ ਸਰਦਾਰ ਨਿਰਮਲ ਸਿੰਘ ਗਿੱਲ ਦਾ ਪੁੱਤ। ਲਓ ਖੇਡ ਮੈਦਾਨ ਦੇ ਵਿੱਚ ਕਿ ਫੈਨ ਜਿਹਦੀ ਵੱਧ ਤਾਜਾ ਅੱਗੇ ਨੂੰ ਵਧਦਾ ਹੋਇਆ ਹੈ।
ਹੈਲੋ, ਸੋ ਜਿੰਨੇ ਵੀ ਸੱਜਣ ਸਟੇਜ ਦੇ ਸਾਹਮਣੇ, ਮੈਂ ਬੇਨਤੀ ਕਰੂੰਗਾ ਵੀ ਸਾਈਡ ਤੇ ਪਲੀਜ਼, ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਸਟੇਜ ਦੇ ਸਾਹਮਣੇ ਜਿੰਨੇ ਵੀ ਖੜੇ ਆ, ਪਲੀਜ਼ ਸਾਈਡ ਤੇ ਆ ਜਾਓ। ਸਿਕਿਉਰਿਟੀ ਨੂੰ ਕਹੋ, ਕੁਰਸੀਆਂ ਪਈਆਂ ਬਹੁਤ, ਕੁਰਸੀਆਂ ਲੈ ਕੇ ਬਹਿ ਜਾਓ।
ਜਲਾਲਪੁਰੀਆ ਰੁਸਤਮ ਖੇਡ ਕਬੱਡੀ ਦਾ ਹੈ। ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਤਾਜਾ, ਤਾਜੇ ਤੇ ਪਾਲੇ ਦੀ ਟੱਕਰ। ਪਾਲੇ ਦੀ ਬੜੀ ਵੱਡੀ ਦੇਣ ਹੈ ਇਸ ਖੇਡ ਸੰਸਥਾ ਦੇ ਲਈ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਰਹੀ ਹੈ। ਲਓ ਖੇਡ ਮੈਦਾਨ ਦੇ ਵਿੱਚ ਨੇਕਾ ਨਾਲ ਸੈਂਸਨਿਟੀ ਸੁੱਖੀ ਸੇਖੋਂ ਹੋਣਾਂ ਦੀ ਤੇ ਨਾਲ ਗੁਰਬਖਸ਼ ਹੋਣਾਂ ਦੀ ਇਹ ਟੀਮ, ਸੁੱਖੇ ਭਪਾਲ ਦੀ, ਰਾਜਾ ਸ਼ਾਹ, ਨੋਨੀ ਸ਼ਾਹ, ਸੁਖਵੀਰ ਖੱਖ ਹੋਣਾਂ ਦੀ ਟੀਮ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਪੁਆਇੰਟ, ਵਾਹ ਓ ਸੋਹਣਿਆ, ਜਲਾਲਪੁਰੀਆ ਰੁਸਤਮ ਖੇਡ ਕਬੱਡੀ ਦਾ।
ਲਓ ਸਾਹਮਣੇ ਇਸ ਸਮੇਂ ਕਬੱਡੀ ਪਾਉਣ ਲਈ ਨੌਜਵਾਨ ਫਿਰ ਇਸ ਸਮੇਂ ਵੇਖਦਾ ਵੀ ਕਾਲੇ ਸਿੰਘਾਂ ਦੀ ਧਰਤੀ ਦਾ ਹੈਵਨ ਵਾਧਾ ਹੋਇਆ। ਚਾਰਾਂ ਵਿੱਚੋਂ ਕਹਿੰਦੇ ਲੈ ਵੀ ਪਾਲਿਆ, ਆ ਇੱਕ ਵਾਰੀ ਮਾਰੋ ਤਾੜੀਆਂ ਜਿਹੜੇ ਪਾਲੇ ਨੂੰ ਪਿਆਰ ਕਰਦੇ। ਆ ਨੌਜਵਾਨ ਆ ਵੇਖੇ ਵੀ ਸਿਰ ਕੱਢਵੇਂ ਰਿਕਾਰਡ ਪੈਦਾ। ਨੌਜਵਾਨ ਮਨਜਿੰਦਰ ਢੋਲਕੀ ਕਹਿੰਦੇ ਸਮੇਂ ਕਬੱਡੀ ਪਾਉਣ ਲਈ ਵਾਧਾ ਹੋਇਆ। ਬੱਬੂ ਖੇੜਾ ਕੋਮ ਕਲਾਂ, ਸਾਡਾ ਵੀਰ ਜੰਟੀ ਬਾਈ ਨਾਲ ਇੱਕ ਵਾਰੀ ਆ ਕੇ ਸੰਪਰਕ ਜ਼ਰੂਰ ਕਰ ਲਊਗਾ। ਆ ਇਹ ਨੌਜਵਾਨ ਨਿਰਮਲ ਸਿੰਘ ਪੰਚ ਉਹਨਾਂ ਦਾ ਪੁੱਤ, ਇਹਨੇ ਦਿੜਬਾ ਵੀ ਮਸ਼ਹੂਰ ਕਰਤਾ, ਇਹਨੇ ਦੁੱਗਾ ਵੀ ਮਸ਼ਹੂਰ ਕਰਤਾ। ਲਓ ਪੁਆਇੰਟ ਇਸ ਸਮੇਂ ਆਪਣੀ ਟੀਮ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।